ਸਭ ਤੋਂ ਪਹਿਲਾਂ ਤਾਂ ਕੱਲ੍ਹ ਦੀ ਜਿਹੜੀ ਹਲਚਲ ਮਚੀ ਆ ਕੈਨੇਡਾ ਦੀ ਸਿਆਸਤ ਦੇ ਵਿੱਚ ਜਸਟਿਨ ਟਰੂਡੋ ਦੇ ਅਸਤੀਫੇ ਦੇ ਨਾਲ, ਉਹਦੇ ਬਾਰੇ ਥੋੜ੍ਹੀ ਬਹੁਤ ਗੱਲ ਗੱਲਬਾਤ ਕਰਾਂਗੇ। ਦੂਜਾ, ਆ ਪੱਚੀ ਵਾਲਾ ਸਾਲ ਮੌਰਗੇਜ ਵਾਲਿਆਂ ਲਈ ਬਹੁਤ ਔਖਾ, ਜਿਨ੍ਹਾਂ ਦੀ ਖਾਸ ਕਰ ਰੀਨਿਊ ਹੋਣੀ ਹੈ ਮੌਰਗੇਜ, ਉਹਨਾਂ ਲਈ ਔਖਾ। ਕਿਉਂ ਔਖਾ, ਇਹਦੇ ਬਾਰੇ ਗੱਲ ਕਰਾਂਗੇ। ਤੀਜਾ, ਇਮੀਗ੍ਰੇਸ਼ਨ ਦੇ ਉੱਤੇ ਲਗਾਤਾਰ ਸਖਤੀ ਹੋ ਰਹੀ ਹੈ ਕੈਨੇਡਾ ਦੇ ਵਿੱਚ। ਤੇ ਚੌਥੀ ਗੱਲਬਾਤ, ਪੀਅਰ ਪੋਲੀਏਵ ਦੀ ਲੋਕਪ੍ਰਿਯਤਾ ਦੇ ਵਿੱਚ ਵਾਧਾ ਹੋ ਰਿਹਾ ਲਗਾਤਾਰ, ਗ੍ਰਾਫ ਉੱਤੇ ਨੂੰ ਜਾ ਰਿਹਾ। ਤੇ ਆਖਰ ਦੇ ਵਿੱਚ ਐਮਾਜ਼ਾਨ ਨੇ ਰਿਮੋਟ ਕੰਮ ਖਤਮ ਕਰਤਾ ਵੀ ਘਰੋਂ ਕੰਮ ਨਹੀਂ ਹੋਣਾ, ਦਫ਼ਤਰਾਂ 'ਚ ਆ ਕੇ ਕੰਮ ਕਰੋ, ਰੌਲਾ ਰੱਪਾ ਪਿਆ ਹੈ। ਸਭ ਤੋਂ ਪਹਿਲੀ ਗੱਲਬਾਤ ਜਸਟਿਨ ਟਰੂਡੋ ਬਾਰੇ। ਕੱਲ੍ਹ ਆਪਾਂ ਲਗਭਗ ਵੀਹ ਮਿੰਟ ਗੱਲਬਾਤ ਕੀਤੀ ਇਸ ਮੁੱਦੇ ਦੇ ਉੱਤੇ, ਸਾਰੇ ਪੱਖ ਡਿਸਕਸ ਕੀਤੇ ਆ। ਸੋ ਹੁਣ ਜਸਟਿਨ ਟਰੂਡੋ ਤੋਂ ਪਾਸੇ ਹਟ ਗਿਆ, ਉਹਦੇ ਤੋਂ ਬਾਅਦ ਜਿਹੜੇ ਕੀ ਹੋਣਾ ਆ ਉਹ ਦੇਖਣ ਵਾਲੀ ਗੱਲ ਆ। ਇਹ ਉਦੋਂ ਹੀ ਹਟ ਜਾਣਗੇ ਜਦੋਂ ਇਹਨਾਂ ਦੀ ਰਿਪਲੇਸਮੈਂਟ ਮਿਲ ਗਈ। ਹੁਣ ਲੋਕ ਇਹ ਪੁੱਛ ਰਹੇ ਵੀ ਹੁਣ ਇਹਦਾ ਪ੍ਰੋਸੈਸ ਕੀ, ਅੱਗੇ ਹੋਣਾ ਕੀ ਆ। ਇਹ ਤੋਂ ਬਾਅਦ ਲੀਡਰਸ਼ਿਪ ਰੇਸ ਹੋਣੀ ਆ। ਜਿਵੇਂ ਕੁਛ ਨਾਂ ਜਿਹੜੇ ਆ ਉਹ ਅੱਗੇ ਆ ਰਹੇ ਨੇ, ਕੱਲ੍ਹ ਆਪਾਂ ਬਹੁਤ ਡਿਟੇਲ ਦੇ ਵਿੱਚ ਜ਼ਿਕਰ ਕੀਤੀ ਸੀ। ਹੁਣ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਹਾਂਜੀ ਅਸੀਂ ਵੀ ਲੜਨੀ ਆ, ਅਸੀਂ ਵੀ ਲੀਡਰਸ਼ਿਪ ਰੇਸ ਲੜਨੀ ਆ। ਇਹਨਾਂ ਨੇ ਕਹਿ ਦਿੱਤਾ ਜਸਟਿਨ ਟਰੂਡੋ ਨੇ ਲਿਬਰਲ ਪਾਰਟੀ ਨੂੰ ਕਿ ਤੁਸੀਂ ਇਹ ਪ੍ਰੋਸੈਸ ਇੱਕ ਨਵਾਂ ਲੀਡਰ ਲੱਭਣ ਦਾ ਸ਼ੁਰੂ ਕਰ ਦਿਓ ਤੇ ਕੈਂਪੇਨ ਜਿਹੜੀ ਆ ਉਹ ਪੂਰੇ ਦੇਸ਼ ਦੇ ਵਿੱਚ ਹੀ ਹੋਊਗੀ। ਕੰਪੀਟੀਟਿਵ ਰੇਸ, ਕਿੱਥੋਂ ਕੌਣ ਆਉਂਦਾ, ਕਿਹੜੇ ਨੰਬਰ ਜ਼ਿਆਦਾ ਆ ਜਾਂ ਕਿਹਨੂੰ ਲੋਕ ਜ਼ਿਆਦਾ ਸਪੋਰਟ ਕਰਦੇ ਆ, ਉਸ ਹਿਸਾਬ ਦੇ ਨਾਲ ਕੀਤਾ ਜਾਊਗਾ। ਜਿਹੜੇ ਇਹਨਾਂ ਨੂੰ ਕਾਫੀ ਕੁਛ ਰੀਸੈਟ ਕਰਨਾ ਪੈਣਾ। ਜਿਹੜਾ ਟਰੂਡੋ ਦਾ ਰਿਜ਼ਾਈਨ ਆ, ਇਹਦੇ ਤੋਂ ਬਾਅਦ ਪਾਰਟੀ ਜਿਹੜੀ ਆਪਣੇ ਆਪ ਨੂੰ ਰੀਬ੍ਰਾਂਡ ਕਰਨ ਬਾਰੇ ਗੱਲਬਾਤ ਕਰ ਰਹੀ ਆ, ਜਾਂ ਰੀਬ੍ਰਾਂਡ ਤੇ ਦੂਜਾ ਇਹਦੇ ਵਿੱਚ ਇਹ ਆ ਕਿ ਰੀ-ਐਨਰਜਾਈਜ਼ ਕਰ ਰਹੀ ਆ, ਦੁਬਾਰਾ ਆਪਣੇ ਆਪ ਨੂੰ ਤਾਕਤਵਰ ਕਰਨ ਦਾ ਯਤਨ ਕਰ ਰਹੇ ਆ ਤਾਂ ਕਿ ਪੀਅਰ ਪੋਲੀਏਵ ਦੀ ਕੰਜ਼ਰਵੇਟਿਵ ਪਾਰਟੀ ਦੇ ਨਾਲ ਮੁਕਾਬਲਾ ਕੀਤਾ ਜਾ ਸਕੇ। ਉਹ ਦੂਜੀ ਗੱਲ ਇਹ ਆ ਕਿ ਕਿਉਂਕਿ ਜਸਟਿਨ ਟਰੂਡੋ ਹੀ ਲੰਬੇ ਸਮੇਂ ਤੋਂ ਲੀਡਰ ਆ, ਤੇਰਾਂ ਤੋਂ ਲੈ ਕੇ ਹੁਣ ਤੱਕ ਲੀਡਰਸ਼ਿਪ ਦੀ ਇਹਨਾਂ ਦਾ ਹੋਇਆ ਹੀ ਨਹੀਂ, ਕਦੇ ਰੌਲਾ ਹੀ ਨਹੀਂ ਪਿਆ ਤੇ ਕਿੰਨੇ ਵਰ੍ਹੇ ਬੀਤ ਗਏ ਉਸ ਗੱਲ ਨੂੰ। ਹੁਣ ਇਹ ਸਾਰਾ ਕੁਝ ਇਹਨਾਂ ਨੂੰ ਨਵੇਂ ਸਿਰਿਓਂ ਕਰਨਾ ਪੈਣਾ। ਜਿਹੜੇ ਲਿਬਰਲ ਨੇ, ਇਹਨਾਂ ਨੇ ਫੈਡਰਲ ਲੀਡਰਸ਼ਿਪ ਰੇਸ ਬੜੇ ਸਾਲਾਂ ਤੋਂ ਹੋਈ ਨਹੀਂ ਇਹਨਾਂ ਦੇ ਵਿੱਚ, ਡੈਕੇਡ ਤੋਂ। ਤੇ ਹੁਣ ਜਿਹੜਾ ਐਸ ਔਰ ਜਦੋਂ ਇਹ ਸੀਗੇ ਵੀ ਉਸ ਵੇਲੇ ਵੀ ਇਹਨਾਂ ਦਾ, ਜਦੋਂ ਇਹਨਾਂ ਦੇ ਵਿੱਚ ਲੀਡਰਸ਼ਿਪ ਰੇਸ ਹੋਈ ਵੀ ਸੀਗੀ ਤੇ ਇਹਨਾਂ ਦਾ ਸਟੇਟਸ ਥਰਡ ਪਾਰਟੀ ਸਟੇਟਸ ਸੀ। ਸੋ ਹੁਣ ਹੁਣ ਹਾਲਾਤ ਜਿਹੜੇ ਨੇ ਉਹ ਵੱਖਰੇ ਨੇ। ਹਾਲਾਂਕਿ ਹੁਣ ਵੀ ਥਰਡ ਪਾਰਟੀ ਸਟੇਟਸ ਹੀ ਕਿਹਾ ਜਾ ਸਕਦਾ ਆ, ਪਰ ਫਿਰ ਵੀ ਕਿਉਂਕਿ ਇਹ ਰਾਜ ਕਰ ਰਹੀ ਧਿਰ ਇਸ ਵੇਲੇ ਸੱਤਾ ਦੇ ਵਿੱਚ ਇਹ ਧਿਰ ਔਰ ਉਹਦੇ ਲੀਡਰ ਦਾ ਹੋਣਾ, ਹੁਣ ਇਹ ਵੱਖਰੀ ਗੱਲ ਆ ਕਿ ਜਿਹੜਾ ਲੀਡਰ ਬਣ ਗਿਆ ਉਹਨੂੰ ਆਉਂਦੇ ਨੂੰ ਤੇ ਨੋ ਕੌਨਫੀਡੈਂਸ ਵੋਟ ਦਾ ਸਾਹਮਣਾ ਕਰਨਾ ਪੈਣਾ, ਜਿਹੜਾ ਉਹਨੂੰ ਪਤਾ ਹੀ ਆ ਕਿ ਹੈ ਨਹੀਂ, ਕਿ ਸਾਡੇ ਵਿੱਚ ਮੈਜੋਰਿਟੀ ਹੈ ਨਹੀਂ। ਤੇ ਉਹਦੇ ਤੋਂ ਬਾਅਦ ਪਾਰਟੀ ਦੀ ਇਸ ਵੇਲੇ ਇਮੇਜ ਇੰਨੀ ਮਾੜੀ ਹੋ ਚੁੱਕੀ ਹੈ ਕਿ ਉਹ ਆਪਣੇ ਆਪ ਦੇ ਵਿੱਚ ਇੱਕ ਸੰਕਟ ਹੋਊਗਾ ਆਉਣ ਵਾਲੇ ਵਿਅਕਤੀ ਦੇ ਲਈ ਕਿ ਉਹ ਇਹਨੂੰ ਕਿੱਦਾਂ ਬਣਾਉਂਦੇ ਆ ਤੇ ਕਿੰਨਾ ਕੁ ਇੰਪਰੂਵ ਕਰਦੇ ਆ। ਜੇ ਸਾਲ ਕੁ ਪਹਿਲਾਂ ਜਸਟਿਨ ਟਰੂਡੋ ਰਿਜ਼ਾਈਨ ਕਰ ਜਾਂਦੇ ਤੇ ਸ਼ਾਇਦ ਹਾਲਤ ਹੋਰ ਹੁੰਦੀ, ਪਰ ਹੁਣ ਚੈਲੰਜ ਇਹ ਆ ਕਿ ਜਿਹੜਾ ਅਗਲਾ ਬੰਦਾ ਆ ਰਿਹਾ, ਜਸਟਨ ਟਰੂਡੋ ਦੇ ਪਾਸੇ ਹਟ ਕੇ, ਉਹਦੇ ਲਈ ਇੱਕ ਬਹੁਤ ਵੱਡਾ ਚੈਲੰਜ ਆ। ਥਰਡ ਪਾਰਟੀ ਸਟੇਟਸ ਅਸੀਂ ਕਿਉਂ ਕਹਿੰਦੇ ਹਾਂ? ਜਦੋਂ ਇਹਨਾਂ ਦੀ ਪਹਿਲੀ ਲੀਡਰਸ਼ਿਪ ਰੇਸ ਹੋਈ ਸੀ, ਉਹ ਇਹ ਹੁੰਦਾ ਕਿ ਲੈਜਿਸਲੇਚਰ ਦੇ ਵਿੱਚ ਤੁਹਾਡੇ ਪੱਲੇ ਸੀਟਾਂ ਕਿੰਨੀਆਂ ਆ। ਜਦੋਂ ਜਿਹੜੀ ਪਾਰਟੀ ਸਰਕਾਰ ਆ, ਜਿਹੜੀ ਸਰਕਾਰ ਸੱਤਾ ਦੇ ਵਿੱਚ ਪਾਰਟੀ ਆ ਉਹ ਤੇ ਵਿਰੋਧੀ ਪਾਰਟੀ ਜਿਹੜੀ ਸੈਕੰਡ ਲਾਰਜੈਸਟ ਜਿਹੜੀ ਪਾਰਟੀ ਹੁੰਦੀ ਆ, ਉਹਦੇ ਨਾਲੋਂ ਵੀ ਘੱਟ ਵੋਟਾਂ ਹੋਣ ਇਹਨਾਂ ਕੋਲ, ਮਤਲਬ ਅਫੀਸ਼ੀਅਲ ਸਰਕਾਰ ਗਵਰਨਿੰਗ ਨਾਲੋਂ ਜਿਹੜੀ ਪਾਰਟੀ ਤੇ ਦੂਜੀ ਅਫੀਸ਼ੀਅਲ ਅਪੋਜੀਸ਼ਨ ਆ ਤੇ ਉਹਦੇ ਨਾਲੋਂ ਵੀ ਜਿਹਦੇ ਕੋਲ ਘੱਟ ਵੋਟਾਂ ਹੋਣ, ਉਹਨੂੰ ਥਰਡ ਪਾਰਟੀ ਕਿਹਾ ਜਾਂਦਾ। ਤੇ ਇਹ ਉਸ ਵੇਲੇ ਲਿਬਰਲ ਥਰਡ ਪਾਰਟੀ ਸੀਗੀ। ਸੋ ਹੁਣ ਇਹਨਾਂ ਦੀ ਪੋਜੀਸ਼ਨ ਜਿਹੜੀ ਆ ਉਹ ਬਦਲੀ ਆ। ਥਰਡ ਪਾਰਟੀ ਸਟੇਟਸ ਦਾ ਮਤਲਬ ਇਹ ਹੁੰਦਾ ਕਿ ਲੈਜਿਸਲੇਚਰ ਦਾ ਸਾਈਜ਼ ਜਿਹੜਾ ਹੈ ਉਹਦੇ ਤੇ ਬਹੁਤ ਕੁਝ ਡਿਪੈਂਡ ਕਰਦਾ, ਉਹਦਾ ਇਨਫਲੂਐਂਸ ਨਹੀਂ ਹੁੰਦਾ ਬਹੁਤਾ, ਤੇ ਜੇ ਇਨਫਲੂਐਂਸ ਨਹੀਂ ਹੁੰਦਾ ਤੇ ਉੱਥੇ ਬਹੁਤੀ ਕੋਈ ਲੰਬੀ ਰੇਸ ਵੀ ਨਹੀਂ ਹੁੰਦੀ ਉੱਥੇ ਲੀਡਰ ਬਣਨ ਦੇ ਲਈ। ਔਰ ਤੀਜੀ ਜਿਹੜੀ ਥਰਡ ਪਾਰਟੀ ਹੁੰਦੀ, ਉਹਦਾ ਅਫੀਸ਼ੀਅਲ ਰੋਲ ਵੀ ਕੋਈ ਨਹੀਂ ਹੁੰਦਾ। ਸੋ ਉਹਨਾਂ ਦੇ ਲਈ ਪਾਵਰ ਦੇ ਵਿੱਚ ਆਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚੈਲੰਜ ਹੁੰਦਾ। ਸੋ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ Liberal Party third party status ਦੇ ਉੱਤੇ ਚਲੇ ਗਈ ਸੀ, ਜਦੋਂ ਚੌਂਤੀ ਸੀਟਾਂ ਇਹਨਾਂ ਨੇ ਜਿੱਤੀਆਂ ਸੀ ਉਸ ਵੇਲੇ, ਤੇ ਉਹ ਉਹ ਜਿਹੜੀ ਕੰਜ਼ਰਵੇਟਿਵ ਅੱਗੇ ਸੀਗੇ, ਐਨਡੀਪੀ ਜਿਹੜੀ ਅਫੀਸ਼ੀਅਲ ਅਪੋਜੀਸ਼ਨ ਸੀਗੀ, ਤੇ ਇਹ ਤੀਜੇ ਨੰਬਰ ਤੇ ਸੀਗੇ। ਤੇ ਜਿਹਨੂੰ ਮੁੜ ਕੇ ਫਿਰ ਇਸੇ ਇਹੀ ਗੱਲ ਕਰਕੇ ਜਸਟਨ ਟਰੂਡੋ ਨੂੰ ਜਾਣਿਆ ਜਾਂਦਾ ਕਿ ਇਹ ਜਿਹੜੇ ਆ ਇਹ ਉਹਨੂੰ ਥਰਡ ਪਾਰਟੀ ਸਟੇਟਸ ਤੋਂ ਲਿਆ ਕੇ ਇਹ ਪ੍ਰਧਾਨ ਮੰਤਰੀ ਬਣੇ ਔਰ ਤਿੰਨ ਵਾਰੀ ਬਣੇ ਔਰ ਲਗਾਤਾਰ ਇਹ ਬਣੇ ਰਹੇ ਆ। ਠੀਕ ਆ, ਹੁਣ ਮਤਲਬ ਨਹੀਂ ਗੱਲਬਾਤ ਬਣੀ ਤਾਂ ਉਹ ਵੱਖਰੀ ਗੱਲ ਆ, ਪਰ ਹੁਣ ਜਿਹੜੀ ਇਸ ਵਾਰੀ ਇਹਨਾਂ ਦੀ ਲੀਡਰਸ਼ਿਪ ਰੇਸ ਹੋਣੀ ਆ, ਉਹ ਥੋੜੀ ਵੱਖਰੀ ਹੋਣੀ ਆ। ਭਾਵੇਂ ਬਾਵਜੂਦ ਜਿਹੜੇ ਮੈਂ ਚੈਲੰਜਸ ਦੱਸੇ ਆ ਉਹਨਾਂ ਦੇ, ਇਹਦੇ ਬਾਵਜੂਦ ਫੇਰ ਵੀ ਇਹ ਉਹ ਥਰਡ ਪਾਰਟੀ ਸਟੇਟਸ ਜਿਹੜੀ ਜਦੋਂ ਜਸਟਨ ਟਰੂਡੋ ਬਣੇ ਸੀ, ਉਦਾਂ ਦੀ ਹਾਲਤ ਨਹੀਂ ਹੋਣੀ। ਸੋ ਹੁਣ ਇਹ ਕਿਸ ਤਰ੍ਹਾਂ ਹੁੰਦਾ, ਪ੍ਰੋਸੈਸ ਕੀ ਹੁੰਦਾ, ਪਾਰਟੀ ਦੀ ਸਟ੍ਰੈਟਜੀ, ਐਸੇ ਹਫਤੇ ਦੇ ਵਿੱਚ ਪਾਰਟੀ ਇਕੱਠੀ ਹੋ ਰਹੀ ਆ, ਮਿਲ ਰਹੀ ਆ। ਜਿਹੜੇ ਲਿਬਰਲ ਐਮਪੀਜ਼ ਨੇ, ਐਮਰਜੈਂਸੀ ਮੀਟਿੰਗ ਇਸ ਵੇਲੇ ਇਹਨਾਂ ਦੀ ਕੀਤੀ ਜਾ ਰਹੀ ਆ, ਕਿਉਂਕਿ ਐਮਰਜੈਂਸੀ ਜਸਟਨ ਟਰੂਡੋ ਨੇ ਅਨਾਉਂਸ ਕੀਤਾ ਆ ਤੇ ਉਸ ਵੇਲੇ ਇਹਦਾ ਫੈਸਲਾ ਹੋਊਗਾ। ਬਹੁਤ ਜਿਹੜੇ ਪ੍ਰੋਮੀਨੈਂਟ ਐਮਪੀ ਨੇ ਉਹ ਰੇਸ ਦੇ ਵਿੱਚ ਐਂਟਰ ਕਰਨ ਦੀ ਜਿਹੜੀ ਸੋਚ ਰਹੇ ਆ। ਦੂਜਾ ਟਾਈਮ ਫਰੇਮ ਬਹੁਤ ਘੱਟ ਆ, ਨਵੇਂ ਲੀਡਰ ਦੇ ਕੋਲ ਟਾਈਮ ਹੈ ਨਹੀਂ, ਕਿਉਂਕਿ ਆਉਂਦੇ ਨੂੰ ਹੀ ਵੋਟਾਂ ਆ। ਲੀਡਰ ਚੁਣਿਆ ਗਿਆ, ਪਾਰਲੀਮੈਂਟ ਦੇ ਵਿੱਚ ਵਾਪਸ ਆਏ, ਨੋ ਕੌਨਫੀਡੈਂਸ ਵੋਟ ਆਈ, ਲੱਗ ਸਪੋਰਟ ਤਾਂ ਕਿਸੇ ਨੇ ਕਰਨੀ ਨਹੀਂ ਇਹਨਾਂ ਦੀ, ਪਾਰਟੀ ਨੋ ਕੌਨਫੀਡੈਂਸ ਹਾਰ ਗਈ। ਗਵਰਨਰ ਜਨਰਲ ਨੂੰ ਕਿਹਾ ਜੀ ਤੁਸੀਂ ਨਵਾਂ ਇਲੈਕਸ਼ਨ ਅਨਾਉਂਸ ਕਰੋ। ਇਲੈਕਸ਼ਨ ਅਨਾਉਂਸ ਹੋਈ ਤੇ ਆਹ ਸਪਰਿੰਗ ਦੇ ਵਿੱਚ ਇਲੈਕਸ਼ਨ ਆ ਤੇ ਨਵੇਂ ਲੀਡਰ ਕੋਲੇ ਟਾਈਮ ਹੀ ਨਹੀਂ ਆ ਬੇਸਿਕਲੀ। ਸੋ ਕੋਈ ਕ੍ਰਿਸ਼ਮਾ ਹੋ ਜਵੇ ਇਸ ਵੇਲੇ ਜਾਂ ਕੋਈ ਬਹੁਤ ਵੱਡਾ ਕੁਝ ਵਾਪਰ ਜਵੇ ਤਾਂ ਕਿਹਾ ਨਹੀਂ ਜਾ ਸਕਦਾ। ਅਦਰਵਾਈਜ਼ ਲਿਬਰਲ ਪਾਰਟੀ ਦੇ ਕੋਲ ਬਹੁਤ ਵੱਡਾ ਕੋਈ ਮੌਕਾ ਇਸ ਵੇਲੇ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਨਹੀਂ ਹੈ। ਪਰ ਦੇਖੋ ਆ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ, ਕੌਣ ਜਿਹੜਾ ਮੁਖੀ ਬਣਦਾ ਤੇ ਕਿੱਥੇ ਕੁ ਤੱਕ ਉਹ ਇਹ ਜਿਹੜੀ ਸਾਰਾ ਕੁਛ ਆ ਇਹਨੂੰ ਲੈ ਕੇ ਜਾਂਦੇ ਆ।
ਅਗਲੀ ਉਸ ਗੱਲ ਮਾਰਗੇਜ ਬਾਰੇ ਕਰਨੀ ਆ। ਮਾਰਗੇਜ ਜਿਨ੍ਹਾਂ ਦੀ ਰੀਨਿਊ ਆ ਨਾ ਇਸ ਸਾਲ, ਉਹਨਾਂ ਦੇ ਲਈ ਚੈਲੰਜ ਆ, ਸਾਰਿਆਂ ਦੇ ਲਈ ਨਹੀਂ, ਬਹੁਤਿਆਂ ਦੇ ਲਈ, ਕਈਆਂ ਦੇ ਲਈ। ਬਾਰਾਂ ਕੁ ਲੱਖ ਕੈਨੇਡੀਅਨ ਦੱਸਦੇ ਆ ਜਿਹੜੇ ਮਾਰਗੇਜ ਐਤਕੀਂ ਵੀਹ ਸੌ ਪੱਚੀ ਦੇ ਵਿੱਚ ਜਿਨ੍ਹਾਂ ਦੀ ਰੀਨਿਊ ਹੋਣੀ ਆ, ਇੱਕ ਪੁਆਇੰਟ ਦੋ ਮਿਲੀਅਨ। ਹੁਣ ਉਹ ਜਿਨ੍ਹਾਂ ਦੀ ਮਾਰਗੇਜ ਰੀਨਿਊ ਹੋਣੀ ਆ, ਉਹਨਾਂ ਦਾ ਸੰਕਟ ਇਹ ਆ ਵੀ ਆਹ ਪੱਚੀ ਆ ਤੇ ਪੱਚੀ ਤੋਂ ਪਹਿਲਾਂ ਉਹਨਾਂ ਨੇ ਕਰਾਈ ਸੀ ਰੀਨਿਊ, ਜਦੋਂ ਉਹਨਾਂ ਦੀ ਮਾਰਗੇਜ ਹੋਈ ਸੀਗੀ ਉਹ ਪੰਜ ਸਾਲ ਪਹਿਲਾਂ ਚਲੇ ਜਾਓ ਇੱਕੀ ਦੇ ਵਿੱਚ ਜਾਂ ਵੀਹ ਦੇ ਵਿੱਚ, ਜਦੋਂ ਵੀਹ ਇੱਕੀ ਦੇ ਵਿੱਚ ਉਹਨਾਂ ਨੇ ਮਾਰਗੇਜ ਲਈ ਸੀ ਪੰਜ ਸਾਲ ਦੀ, ਪੰਜ ਸਾਲ ਦੀ ਆਮ ਤੌਰ ਤੇ ਟਰਮ ਹੁੰਦੀ, ਕਈਆਂ ਦੀ ਤਿੰਨ ਵੀ ਹੁੰਦੀ ਆ, ਉਸ ਵੇਲੇ ਇੰਟਰਸਟ ਰੇਟ ਬਹੁਤ ਘੱਟ ਸੀ। ਇੰਟਰਸਟ ਰੇਟ ਉਸ ਵੇਲੇ ਇੱਕ ਪਰਸੈਂਟ ਸੀ ਜਾਂ ਸ਼ਾਇਦ ਇੱਕ ਤੋਂ ਵੀ ਥੱਲੇ ਸੀ। ਹੁਣ ਮੰਨ ਲਓ ਕਿਸੇ ਦੀ ਪੇਮੈਂਟ ਜਿੰਨੀ ਬਣ ਗਈ ਉਸ ਵੇਲੇ, ਹੁਣ ਜਿਹੜਾ ਇੰਟਰਸਟ ਰੇਟ ਆ ਇਸ ਵੇਲੇ ਅੱਜ ਤਿੰਨ ਪੁਆਇੰਟ ਨੌਂ ਨੌਂ ਦੇ ਉੱਤੇ ਜਿਹੜੀ ਜਾਂ ਇਹ ਤੋਂ ਜ਼ਿਆਦਾ ਆ। ਹੁਣ ਘੱਟੋ ਘੱਟ ਇਹ ਮੋਟੇ ਤੌਰ ਦੇ ਉੱਤੇ ਇੱਕ ਪਰਸੈਂਟ ਤੇ ਚਾਰ ਪਰਸੈਂਟ ਦਾ ਫਰਕ ਆ। ਇਹਦਾ ਮਤਲਬ ਇਹ ਆ ਰਫਲੀ ਤੀਹ ਪਰਸੈਂਟ ਮਾਰਗੇਜ ਵਧ ਜੂਗੀ। ਜਿਹੜੇ ਬੰਦੇ ਨੇ ਪੰਜ ਸਾਲ ਪਹਿਲਾਂ ਮਾਰਗੇਜ ਲਈ ਸੀ, ਇਸ ਸਾਲ ਦੇ ਵਿੱਚ ਉਹਨੇ ਰੀਨਿਊ ਕਰਾਉਣੀ, ਹਾਲਾਂਕਿ ਇੰਟਰਸਟ ਆਹ ਥੋੜ੍ਹੇ ਦਿਨਾਂ ਨੂੰ ਇਸ ਮਹੀਨੇ ਦੇ ਐਂਡ 'ਚ ਮੀਟਿੰਗ ਹੋਣੀ ਹੈ ਆਪਣੇ ਫੈਡਰਲ ਰਿਜ਼ਰਵ ਜਿਹੜੀ ਬੈਂਕ ਆਫ ਕੈਨੇਡਾ ਦੀ, ਉਹ ਬੈਂਕ ਆਫ ਕੈਨੇਡਾ ਉਹ 'ਚ ਰਿਡਿਊਸ ਕਰਦੀ ਅੱਗੇ ਹੁੰਦੇ, ਉਹ ਬਾਅਦ ਦੀ ਗੱਲ ਆ। ਪਰ ਅੱਜ ਜੇਕਰ ਹੁਣ ਕੰਪੇਅਰ ਕਰਕੇ ਦੇਖੋ ਉਸ ਸਮੇਂ ਨੂੰ, ਤਾਂ ਬਾਰਾਂ ਲੱਖ ਬੰਦਾ ਇਸ ਸਾਲ ਇਹ ਇੱਕ ਪਰਸੈਂਟ ਤਾਂ ਫੇਰ ਵੀ ਨਹੀਂ ਹੋਣੇ ਨਾ, ਜੇ ਇੱਕ ਘਟਣਗੇ ਵੀ, ਘਟਦੇ ਘਟਦੇ ਵੀ ਕਿੰਨੇ ਕੁ ਘਟ ਜਾਣਗੇ। ਉਹ ਉਹ ਕਰੋਨਾ ਦਾ ਸਮਾਂ ਸੀ, ਕਰੋਨਾ ਦੇ ਵਿੱਚ ਇੰਨੇ ਲੋਅਰ ਇੰਟਰਸਟ ਰੇਟ ਸੀਗੇ, ਤੇ ਹੁਣ ਤਿੰਨ ਪੁਆਇੰਟ ਨੌਂ ਨੌਂ ਜਾਂ ਚਾਰ ਪਰਸੈਂਟ ਦੇ ਨੇੜੇ ਜੇ ਅੱਜ ਮਿਲਦੀ ਆ ਮਾਰਗੇਜ, ਤਾਂ ਇਹ ਤੀਹ ਪਰਸੈਂਟ ਦੇ ਕਰੀਬ ਘੱਟੋ ਘੱਟ ਵਾਧਾ ਆਪਣੀ ਪਹਿਲੀ ਪੇਮੈਂਟ ਦੇ ਵਿੱਚ ਲਾ ਕੇ ਚੱਲੋ ਵੀ ਜਿਹੜੀ ਕਿਸੇ ਦੀ ਪੰਜ ਹਜ਼ਾਰ ਸੀਗੀ ਤੇ ਪੈਂਹਠ ਸੌ ਦਾ ਅੰਦਾਜ਼ਾ ਲਾ ਕੇ ਚੱਲੋ ਵੀ ਪੇਮੈਂਟ ਹੋਊਗੀ। ਹੁਣ ਇਹ ਇੱਕ ਸ਼ੌਕ ਬਹੁਤ ਵੱਡਾ ਆ। ਇੱਕ ਤੇ ਵੈਸੇ ਲੋਕਾਂ ਦੀ ਹਾਲਤ ਮਾੜੀ ਆ, ਬਸ ਹੋਈ ਆ, ਪੈਸੇ ਧੇਲੇ ਵੱਲੋਂ ਬਹੁਤ ਤੰਗੀ ਆ। ਬੈਂਕ ਆਫ ਕੈਨੇਡਾ ਲਗਾਤਾਰ ਇੰਟਰਸਟ ਰੇਟ ਥੱਲੇ ਕਰ ਰਹੀ ਹੈ, ਮਾਰਕੀਟ 'ਚ ਫੇਰ ਕੋਈ ਹਿਲਜੁਲ ਨਹੀਂ ਹੋ ਰਹੀ। ਉਹ ਕਹਿੰਦੇ ਭਾਈ ਕੁਛ ਨਾ ਕੁਛ ਹੋਵੇ, ਪਰ ਹੋ ਨਹੀਂ ਰਿਹਾ। ਸੋ ਜਿਹੜੇ ਮਾਰਗੇਜ ਪੇਮੈਂਟ ਆ ਤੀਹ ਪਰਸੈਂਟ ਤੱਕ ਜਦੋਂ ਵੱਧ ਗਈ ਤੇ ਉਹਦੀ ਸਟ੍ਰੇਨ ਪਰਿਵਾਰਾਂ ਦੇ ਉੱਤੇ ਬਹੁਤ ਪੈਣੀ ਆ। ਲਗਭਗ ਬਹੁਤੇ ਪਰਿਵਾਰਾਂ ਦਾ, ਬਹੁਤਿਆਂ ਦਾ ਨਹੀਂ ਤੇ ਅੱਧਿਆਂ ਦਾ ਸਾਵਾਂ ਸਿੱਕਾ ਸਰ ਰਿਹਾ ਕੈਨੇਡਾ ਦੇ ਵਿੱਚ, ਐਵੇਂ ਤਿੰਨ ਚਾਰ ਸੌ ਡਾਲਰ ਦੇ ਫਰਕ ਨਾਲ ਜੀ ਰਹੇ ਆ ਲੋਕ। ਜਿੰਨਾ ਖਰਚਾ ਉਨੀ ਆਮਦਨ ਆ, ਤੇ ਤਿੰਨ ਚਾਰ ਸੌ ਡਾਲਰ ਹੀ ਮਹੀਨੇ 'ਚ ਇੱਧਰ ਉੱਧਰ ਹੋ ਜੇ, ਆਲਮੋਸਟ ਅੱਧੇ ਤੱਕ ਕੰਮ ਗੜਬੜ ਹੋ ਜਾਂਦਾ। ਤੇ ਜੇ ਉਹਦੇ ਉੱਤੇ ਤੀਹ ਪਰਸੈਂਟ ਪੰਦਰਾਂ ਸੌ ਜਾਂ ਦੋ ਹਜ਼ਾਰ ਡਾਲਰ ਵਾਧੂ ਪੈ ਗਿਆ ਮਹੀਨੇ ਦਾ, ਉਹਨਾਂ ਕੋਲੋਂ ਇਹ ਸਮੱਸਿਆ ਆਊਗੀ। ਤੇ ਇਹ ਇੱਕ ਪੁਆਇੰਟ ਦੋ ਮਿਲੀਅਨ ਲੋਕ ਨੇ ਇਸ ਵਾਰੀ ਜਿਹੜੇ ਦੱਸੇ ਜਾ ਰਹੇ ਨੇ।
ਸੋ ਹੋਮ ਓਨਰ ਜਿਹੜੇ ਹੈਗੇ ਨੇ, ਉਹ ਕਈ ਤੇ ਇਹ ਚਾਹੁੰਦੇ ਆ ਵੀ ਅਸੀਂ ਜਲਦੀ ਪੇ ਕਰ ਦਈਏ, ਉਹ ਟਰਮ ਨੂੰ ਘਟਾਉਣਾ ਚਾਹੁੰਦੇ ਆ, ਥੋੜ੍ਹੀ ਜਿਹੀ ਪੇਮੈਂਟ ਵੱਧ ਜਾਂਦੀ ਆ। ਪਰ ਇਹ ਸਟਰਗਲ ਬਹੁਤ ਵੱਡੀ ਹੈ ਜਿਹੜੀ ਫਾਈਨੈਂਸ਼ੀਅਲ ਐਡਜਸਟਮੈਂਟਸ ਨੇ, ਕੋਈ ਡਾਊਨ ਸਾਈਜ਼ ਕਰ ਰਹੇ ਆ, ਕੋਈ ਕੁਛ ਕਰ ਰਹੇ ਆ। ਡੈਲਿਕੁਐਂਸੀ ਰੇਟ ਬਹੁਤ ਵੱਧ ਗਿਆ। ਮੌਰਗੇਜ ਦੀਆਂ ਪੇਮੈਂਟਾਂ ਲੋਕਾਂ ਦੀਆਂ ਮਿਸ ਬਹੁਤ ਹੋ ਰਹੀਆਂ, ਜਿਹੜੀਆਂ ਲੇਟ ਪੇਮੈਂਟਸ ਨੇ ਦੂਜੀਆਂ ਨੇ, ਉਹ ਪਿਛਲੇ ਸਮੇਂ ਦੇ ਵਿੱਚ ਵੀਹ ਸੌ ਚੌਵੀ ਦੇ ਵਿੱਚ ਵੀ ਬਹੁਤ ਵਧੀਆਂ ਤੇ ਪੱਚੀ 'ਚ ਕਹਿੰਦੇ ਹੋਰ ਵਧਣੀਆਂ। ਜਿਹੜੇ ਦੂਜੇ ਕਰਜ਼ੇ ਆ ਲੋਕਾਂ ਦੇ ਸਿਰ, ਜਿਹੜੇ ਪ੍ਰੈਸ਼ਰ ਨੇ, ਡੈਲਿਕੁਐਂਸੀਜ਼ ਨੇ, ਆਟੋ ਲੋਨ, ਕਿਸੇ ਨੇ ਕਾਰ ਲਈ ਆ, ਕਿਸੇ ਨੇ ਕ੍ਰੈਡਿਟ ਕਾਰਡ ਲਿਆ ਆ, ਕਿਸੇ ਨੇ ਉਹ ਘਰ ਦੇ ਉੱਤੇ ਲਾਈਨ ਆਫ ਕ੍ਰੈਡਿਟ ਜਿਹੜੀ ਜਾਂ ਉਹ ਕੁਛ ਲਈ ਆ, ਉਹ ਸਾਰਿਆਂ ਦੀ ਜਿਹੜੀ ਪੇਮੈਂਟ ਆ ਮਿਸ ਹੋ ਰਹੀ ਆ ਜਾਂ ਅੱਗੇ ਜਾ ਰਹੀ ਆ। ਤੇ ਜੇ ਐਤਕੀ ਕਿਸੇ ਦੀ ਮੌਰਗੇਜ ਰੀਨਿਊ ਆ ਗਈ ਤੇ ਉਹ ਵੀ ਮੌਰਗੇਜ ਹਾਇਰ ਰੇਟ ਦੇ ਉੱਤੇ, ਤੇ ਫਿਰ ਜਿਹੜਾ ਕੰਮ ਆ ਉਹ ਥੋੜ੍ਹਾ ਜਿਹਾ ਗੜਬੜ ਆ। ਤੇ ਅੱਛਾ, ਬੈਂਕਾਂ ਦੂਜੇ ਪਾਸੇ ਵੱਖਰੇ ਲੈਵਲ ਤੇ ਕੰਪੀਟ ਕਰ ਰਹੀਆਂ, ਕੰਪੀਟੀਟਿਵ ਰੇਟ ਦੇ ਰਹੀਆਂ, ਤੁਸੀਂ ਸਾਡੇ ਆ ਜਾਓ ਜੀ, ਨਵੇਂ ਕਲਾਇੰਟ ਨੂੰ ਇਹ ਕਰਾਂਗੇ। ਪਰ ਜਿਹੜੇ ਹੋਮ ਓਨਰਸ ਨੇ ਉਹਨਾਂ ਨੂੰ ਸ਼ਾਪ ਰਾਊਂਡ ਕਰਨਾ ਚਾਹੀਦਾ। ਫਿਕਸ ਤੇ ਵੇਰੀਏਬਲ ਦਾ ਫੇਰ ਰੌਲਾ ਆਇਆ ਇਸ ਵੇਲੇ ਕਿ ਕਿਹੜੀ, ਕਿਉਂਕਿ ਫਿਕਸ ਤੇ ਸਟੇਬਲ ਹੁੰਦੀ ਆ, ਪਰ ਕੀ ਵੇਰੀਏਬਲ ਰੱਖੀ ਜਾਵੇ। ਜੇ ਹੁਣ ਤੁਸੀਂ ਫਿਕਸ ਕਰਾ ਲਈ, ਇੰਟਰਸਟ ਰੇਟ ਤਾਂ ਘਟ ਰਹੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਇੰਟਰਸਟ ਰੇਟ ਘਟ ਕੇ ਤਿੰਨਾਂ ਚੌਂ ਮਹੀਨਿਆਂ ਨੂੰ ਜਾਂ ਛੇ ਮਹੀਨਿਆਂ ਦੇ ਵਿੱਚ ਤੁਹਾਨੂੰ ਘਾਟਾ ਪਊਗਾ। ਤੇ ਵੇਰੀਏਬਲ ਲੋਕ ਇਸ ਕਰਕੇ ਨਹੀਂ ਰੱਖਦੇ ਵੀ ਮੁੜ ਕੇ ਜਿਹੜਾ ਉਹਦੇ ਨਾਲ ਨਹੀਂ ਕੀਤਾ ਜਾ ਸਕਦਾ। ਸੋ ਸ਼ਾਪ ਅਰਾਊਂਡ ਕਰਨਾ ਚਾਹੀਦਾ, ਪਤਾ ਕਰਨਾ ਚਾਹੀਦਾ। ਪਰ ਇਸ ਵਾਰੀ ਲਗਭਗ ਬਾਰਾਂ ਲੱਖ ਲੋਕ ਸੰਕਟ ਦੇ ਵਿੱਚ ਨੇ, ਮੌਰਗੇਜ ਦੀ ਪੇਮੈਂਟ ਵੱਧ ਸਕਦੀ ਹੈ ਤੇ ਜਿਹਦਾ ਬੜਾ ਵੱਡਾ ਅਸਰ ਇਹਨਾਂ ਦੇ ਉੱਤੇ ਪੈ ਸਕਦਾ। ਇਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਜਿਹੜੇ ਉਸ ਵੇਲੇ ਲੋ ਇੰਟਰਸਟ ਰੇਟ ਦੇ ਉੱਤੇ ਪੇਮੈਂਟਾਂ ਲੈ ਲਈਆਂ ਸੀ, ਉਹ ਜਿਹੜੀ ਮੌਰਗੇਜ ਲੈ ਲਈ ਸੀ, ਉਹਦਾ ਹੁਣ ਜਿਹੜਾ ਆ ਦੂਜਾ ਰੂਪ ਸਾਹਮਣੇ ਆਊਗਾ। ਅਗਲੀ ਦੋਸਤੋ ਇਮੀਗ੍ਰੇਸ਼ਨ ਸੰਬੰਧੀ ਆ। ਜਿੰਨੀ ਕੈਨੇਡਾ ਦੇ ਇਮੀਗ੍ਰੇਸ਼ਨ ਨੂੰ ਖੁੱਲ੍ਹ ਦਿੱਤੀ, ਖੁੱਲ੍ਹ ਦਾ ਮਤਲਬ ਇਹ ਆ ਕਿ ਬਹੁਤ ਵੱਡਾ ਇੰਪੈਕਟ ਪਿਆ ਸਾਰੇ ਕੁਛ ਦੇ ਉੱਤੇ, ਓਨੀ ਹੁਣ ਇਹ ਸਖਤੀ ਕਰ ਰਹੇ ਆ। ਜਿਹਨੂੰ ਵੀਜ਼ਾ ਦਿੱਤਾ ਜਾਂਦਾ ਸੀ, ਕੋਈ ਟੂਰਿਸਟ ਕਹਿੰਦਾ ਸੀ ਮੈਂ ਕਿਸੇ ਦੇ ਬਰਥਡੇ ਤੇ ਆਉਣਾ ਜਾਂ ਕਿਸੇ ਸਮਾਗਮ ਤੇ ਆਉਣਾ, ਦਸ ਸਾਲ ਦਾ ਵੀਜ਼ਾ ਮਿਲਦਾ ਸੀ, ਉਹ ਵੀ ਲਗਭਗ ਬੰਦ ਹੋ ਗਿਆ, ਨਹੀਂ ਦਿੱਤੇ ਜਾਂਦੇ। ਜਿੰਨਾ ਕੰਮ ਆ ਉਨਾ ਹੀ ਵੀਜ਼ਾ ਮਿਲ ਰਿਹਾ। ਜਿਹੜੇ ਦਸਾਂ ਦਸਾਂ ਸਾਲਾਂ ਦੇ ਮਿਲਦੇ ਸੀ, ਜਿਨ੍ਹਾਂ ਕੋਲ ਸੀਗੇ, ਹੁਣ ਐਕਸਪਾਇਰ ਹੋ ਗਏ, ਕਈਆਂ ਨੂੰ ਗਾਂਹ ਦਿੱਕਤ ਆ ਰਹੀ ਆ। ਜਿਹੜੇ ਸਟੂਡੈਂਟਸ ਆ ਰਹੇ ਸੀ, ਲਗਭਗ ਕੱਟ ਹੀ ਹੋ ਗਿਆ ਕਹਿ ਲਓ, ਵੱਡਾ ਕੱਟ ਵੱਜ ਗਿਆ। ਬਹੁਤ ਗਿਣਤੀ ਸਟੂਡੈਂਟ ਉਹ ਰੁਕ ਗਏ, ਨਹੀਂ ਆ ਰਹੇ। ਲਗਭਗ ਸਾਰੇ ਸੈਕਟਰਸ ਦੇ ਵਿੱਚ ਜਿਹੜਾ ਇਹਨਾਂ ਨੇ ਟਾਰਗੇਟ ਆ, ਕਿੱਥੇ ਤੇ ਇੱਕ ਸਾਲ ਦੇ ਵਿੱਚੋਂ ਅਗਲੇ ਸਾਲ ਇਮੀਗ੍ਰੇਸ਼ਨ ਵੱਧਦੀ ਸੀ ਵੀ ਐਤਕੀ ਪੰਜ ਲੱਖ ਸੱਦਣਾ, ਅਗਲੇ ਸਾਲ ਵੀਹ ਪਰਸੈਂਟ ਵਧਾ ਦਿਓ ਜਾਂ ਇੰਨਾ ਵਧਾ ਦਿਓ। ਇਹਨਾਂ ਨੇ ਹੁਣ ਕਿਹਾ ਵੀ ਜਿੰਨੇ ਸੱਦਣੇ ਸੀ ਉਹਦੇ 'ਚ ਵੀ ਵੀਹ ਪਰਸੈਂਟ ਕੱਟ ਲਾ ਦਿਓ।
ਸੋ ਉਹਦਾ ਅਸਰ ਸਾਰਿਆਂ ਦੇ ਉੱਤੇ ਹੀ ਪੈ ਰਿਹਾ, ਜਿੱਥੇ ਬਾਕੀ ਚੀਜ਼ਾਂ ਦੇ ਉੱਤੇ ਪੈ ਰਿਹਾ। ਜਿਹੜਾ ਪੀਜੀਪੀ ਐਪਲੀਕੇਸ਼ਨ ਸੀਗੇ, ਪੇਰੈਂਟ ਗ੍ਰੈਂਡ ਪੇਰੈਂਟ ਐਪਲੀਕੇਸ਼ਨ, ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਅਸਰ ਪੈ ਰਿਹਾ। ਇਹਨਾਂ ਨੇ ਹੁਣ ਥੋੜ੍ਹੇ ਦਿਨ ਪਹਿਲਾਂ, ਤਿੰਨ ਕੁ ਦਿਨ ਪਹਿਲਾਂ ਦੀ ਜਿਹੜੀ ਖਬਰ ਇਹਨਾਂ ਨੇ ਦਿੱਤੀ ਸੀ ਕਿ ਕੋਈ ਵੀ ਆਪਣੇ ਪੇਰੈਂਟਸ ਨੂੰ, ਗ੍ਰੈਂਡ ਪੇਰੈਂਟਸ ਨੂੰ ਸਪਾਂਸਰ ਨਹੀਂ ਕਰ ਸਕਦਾ। ਮਤਲਬ ਇਸ ਸਾਲ ਪੱਚੀ ਚ ਭੁੱਲ ਜਾਓ ਵੀ ਕਿਸੇ ਨੂੰ ਤੁਸੀਂ ਸਪਾਂਸਰ ਕਰ ਸਕਦੇ ਆ, ਕਿਉਂਕਿ ਜਿਹੜੀਆਂ ਚਾਰ ਕੁ ਸਾਲ ਪਹਿਲਾਂ ਇਹਨਾਂ ਨੇ ਐਪਲੀਕੇਸ਼ਨ ਲਈਆਂ ਸੀਗੀਆਂ, ਉਹ ਐਪਲੀਕੇਸ਼ਨ ਦੇ ਵਿੱਚੋਂ ਲਾਟਰੀ ਕੱਢਦੇ ਆ ਹਰ ਸਾਲ, ਕਦੇ ਕਿੰਨੇ ਕਦੇ ਕਿੰਨੇ, ਜਿਹੜੀ ਜਿਹੜੀ I R C C ਆ, ਤੇ ਉਹਦੇ ਵਿੱਚੋਂ ਵੀ ਇਹਨਾਂ ਨੇ ਹੁਣ ਕੱਟ ਲਾਉਣੇ ਸ਼ੁਰੂ ਕਰ ਦਿੱਤੇ। ਜਿੰਨਾ ਕਿਹਾ ਸੀ ਚੌਵੀ ਦੇ ਵਿੱਚ ਬਹੁਤੇ ਲੋਕਾਂ ਨੂੰ ਪੈਂਤੀ ਹਜ਼ਾਰ, ਕੁਛ ਲੋਕਾਂ ਨੂੰ ਪੈਂਤੀ ਹਜ਼ਾਰ ਸੱਤ ਸੌ ਨੂੰ ਸ਼ਾਇਦ ਇਹਨਾਂ ਨੇ ਐਪਲੀਕੇਸ਼ਨ ਉਹ ਮੰਗੀ ਸੀ ਬਈ ਇੰਨੇ ਲੋਕਾਂ ਨੂੰ ਉਹ ਲਾਟਰੀ ਦੇ ਵਿੱਚੋਂ ਨਾਂ ਕੱਢ ਕੇ ਭੇਜਿਆ ਸੀ ਕਿ ਤੁਹਾਡੇ ਮਾਪੇ ਜਿਹੜੇ ਉਹ ਪੱਕੇ ਕੀਤੇ ਜਾਣਗੇ, ਜਿਨ੍ਹਾਂ ਨੇ ਪਹਿਲਾਂ ਵੀਹ ਦੇ ਵਿੱਚ ਜਾਂ ਇੱਕੀ ਦੇ ਵਿੱਚ ਅਪਲਾਈ ਕੀਤਾ ਸੀ, ਉਹਦੇ ਤੋਂ ਬਾਅਦ ਅਪਲਾਈ ਨਹੀਂ ਹੋਇਆ ਨਵਾਂ। ਫਿਰ ਉਹਦੇ ਵਿੱਚੋਂ ਵੀ ਹੁਣ ਇਹਨਾਂ ਨੇ ਕਿਹਾ ਸੀ ਕਿ ਅਸੀਂ ਇੰਨੇ ਸੱਦ ਰਹੇ ਹਾਂ ਐਪਲੀਕੇਸ਼ਨ, ਜਿਹੜੀ ਇਨਵੀਟੇਸ਼ਨ ਭੇਜ ਰਹੇ ਹਾਂ, ਇਨਵੀਟੇਸ਼ਨ ਟੂ ਸਪਾਂਸਰ, ਤੇ ਹੁਣ ਉਹਦੇ ਵਿੱਚੋਂ ਵੀਹ ਕੁ ਹਜ਼ਾਰ ਇਹਨਾਂ ਨੇ ਪੱਕਾ ਕਰਨਾ ਸੀ। ਸੋ ਕੋਈ ਕੁਛ ਹੋ ਜਾਂਦਾ, ਕੋਈ ਕੁਛ ਕਰਨਾ ਕਰਕੇ ਉਹ ਰਹਿ ਜਾਂਦੇ। ਸੋ ਇਹ ਵੱਡਾ ਨੰਬਰ ਇੱਕ ਜਿਹੜਾ ਸੱਦਦੇ ਐਪਲੀਕੇਸ਼ਨ ਭੇਜਦੇ ਆ ਕਿ ਤੁਸੀਂ ਅਪਲਾਈ ਕਰੋ, ਉਹਦੇ ਵਿੱਚੋਂ ਥੋੜ੍ਹੇ ਜਿਹੇ ਜਿਹੜੇ ਆ ਉਹ ਵੀਹ ਕੁ ਹਜ਼ਾਰ ਇਹਨਾਂ ਨੇ ਅੰਦਾਜ਼ਾ ਸੀ ਪੱਕਾ ਹੋਊਗਾ। ਹੁਣ ਉਹਦੇ ਵਿੱਚ ਵੀ ਕੱਟ ਕਰਤਾ, ਜਿਹਦਾ ਮਤਲਬ ਇਹ ਆ ਕਿ ਜੇ ਤੁਹਾਡਾ ਲਾਟਰੀ ਦੇ ਵਿੱਚ ਨੰਬਰ ਆ ਗਿਆ ਸੀ ਤੁਹਾਡੇ ਮਾਪਿਆਂ ਦਾ ਪਿਛਲੇ ਸਾਲ, ਜ਼ਰੂਰੀ ਨਹੀਂ ਉਹ ਪੱਕੇ ਕੀਤੇ ਜਾਣਗੇ। ਵੀਹ ਹਜ਼ਾਰ ਇਹਨਾਂ ਨੇ ਕਿਹਾ ਸੀ, ਹੁਣ ਵੀਹ ਪਰਸੈਂਟ ਦਾ ਕੱਟ ਸਿੱਧਾ, ਕਿਉਂਕਿ ਫੈਡਰਲ ਪਾਲਿਸੀ ਬਣ ਗਈ ਕਿ ਇਮੀਗ੍ਰੇਸ਼ਨ 'ਚ ਵੀਹ ਪਰਸੈਂਟ ਕੱਟ ਕਰੋ, ਉਹਨੂੰ ਵੀ ਇਹਨਾਂ ਨੇ ਪੰਦਰਾਂ ਹਜ਼ਾਰ ਦੇ ਉੱਤੇ ਲੈ ਆਂਦਾ। ਕਿ ਇਹ ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਜਿਹੜੀ I R C C ਆ, ਇਹ ਵੀਹ ਸੌ ਚੌਵੀ ਦੇ ਵਿੱਚ ਜਿਹੜੀਆਂ ਸਬਮਿਟ ਕੀਤੀਆਂ ਗਈਆਂ ਐਪਲੀਕੇਸ਼ਨਸ ਆ, with a maximum of fifteen thousand applications he submit ਜਿਹੜੀਆਂ ਪ੍ਰੋਸੈਸ ਹੋਣੀਆਂ। ਸੋ ਇਹ ਇੱਕ ਨਵਾਂ ਜਿਹੜਾ ਕੱਟ ਆ। ਇੱਕ ਤੇ ਇਹ ਕੀਤਾ ਇਹਨਾਂ ਨੇ ਅੱਗੇ ਤੋਂ ਪੌਜ਼ ਕਰਤਾ, ਪੱਚੀ 'ਚ ਕੋਈ ਐਪਲੀਕੇਸ਼ਨ ਨਹੀਂ ਲੈਣੀ। ਹੁਣ ਸਰਕਾਰ ਬਦਲੂਗੀ, ਅਗਲੀ ਆਊਗੀ, ਉਹ ਕੀ ਕਰਦੀ ਹੈ ਕੀ ਨਹੀਂ ਕਰਦੀ, ਮਤਲਬ ਜੇ ਸਰਕਾਰ ਬਦਲੀ ਤਾਂ ਪਤਾ ਨਹੀਂ ਕੀ ਹੋਣਾ ਆ। ਪਰ ਇਹਨਾਂ ਨੇ ਇਹ ਉਹ ਤੇ ਪੌਜ਼ ਕੀਤੀ ਸੀ, ਠੀਕ ਹੈ, ਮੰਨ ਲਿਆ ਵੀ ਤੁਹਾਡੀ ਹਜੇ ਤੱਕ ਪਾਲਿਸੀ ਨਹੀਂ ਬਣੀ, ਤੁਸੀਂ ਪੱਚੀ ਵਾਲੀ ਪਾਲਿਸੀ ਬਣਾ ਕੇ ਫੇਰ ਅਨਾਉਂਸ ਕਰੋਗੇ। ਜਿਹੜੇ ਚੌਵੀ ਦੇ ਵਿੱਚ ਜਿਨ੍ਹਾਂ ਨੂੰ ਕਹਿ ਦਿੱਤਾ ਸੀ ਕਿ ਤੁਹਾਨੂੰ ਪੱਕੇ ਕਰ ਦੇਣਾ, ਚਾਰ ਸਾਲ ਪਹਿਲਾਂ ਜਿਹੜੇ ਅਪਲਾਈ ਕਰ ਚੁੱਕੇ ਆ, ਉਹਨਾਂ ਦੀਆਂ ਹਰ ਸਾਲ ਐਪਲੀਕੇਸ਼ਨਾਂ ਕੱਢੀਆਂ ਜਾਂਦੀਆਂ, ਉਹਦੇ ਵਿੱਚੋਂ ਵੀ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਸਿਰਫ ਪੰਦਰਾਂ ਹਜ਼ਾਰ ਹੀ ਕਰਨੇ ਆ, ਪੈਂਤੀ ਹਜ਼ਾਰ ਨੂੰ ਅਸੀਂ ਕਿਹਾ ਸੀ, ਵੀਹ ਹਜ਼ਾਰ ਦਾ ਅੰਦਾਜ਼ਾ ਸੀ। ਉਹ ਹੁਣ ਇਹ ਦੇਖਣਗੇ ਕਿ ਮਸਲਾ ਕਿੱਦਾਂ ਨਿਬੇੜਨਾ ਹੈ। ਪਰ ਇਮੀਗ੍ਰੇਸ਼ਨ ਦੇ ਲਗਭਗ ਸਾਰਿਆਂ ਪਾਸਿਆਂ ਦੇ ਉੱਤੇ ਹੀ ਇਹਨਾਂ ਨੇ ਪਰਮਾਨੈਂਟ ਰੈਜ਼ੀਡੈਂਸੀ ਟਾਰਗੇਟ ਨੂੰ ਵੀਹ ਪਰਸੈਂਟ ਵੀਹ ਸੌ ਪੱਚੀ ਦੇ ਵਿੱਚ ਸਿੱਧਾ ਸਿੱਧਾ ਘਟਾ ਦਿੱਤਾ ਆ। ਏਮ ਸੀਗਾ ਇਹਨਾਂ ਦਾ ਚੌਵੀ ਹਜ਼ਾਰ ਪੰਜ ਸੌ ਪੀਜੀਪੀ ਸਪਾਂਸਰਡ ਜਿਹੜੇ ਪਰਮਾਨੈਂਟ ਰੈਜ਼ੀਡੈਂਟ ਆ, ਉਹ ਵੀਹ ਸੌ ਪੱਚੀ ਦੇ ਵਿੱਚ ਲੈਂਡ ਕਰਨਗੇ।
ਪਰ ਇਹ ਪਹਿਲਾ ਟਾਰਗੇਟ ਜਿਹੜਾ ਇਹਨਾਂ ਦਾ ਚੌਵੀ ਦੇ ਵਿੱਚ ਇਹਨਾਂ ਨੇ ਬੱਤੀ ਹਜ਼ਾਰ ਨੂੰ ਭੇਜਿਆ ਸੀ ਤੇ ਚੌਂਤੀ ਹਜ਼ਾਰ ਨੂੰ ਇਹਨਾਂ ਨੇ ਕਿਹਾ ਸੀਗਾ, ਓਰੀਜਨਲ ਜਿਹੜਾ ਪਲਾਨ ਸੀਗਾ, ਪਰ ਹੁਣ ਉਹ ਘਟਾ ਕੇ ਇਹਨਾਂ ਨੇ ਕਾਫੀ ਥੱਲੇ ਕਰ ਦਿੱਤਾ। ਇੱਕੋ ਹੀ ਆਪਸ਼ਨ ਬਚ ਜਾਂਦੀ ਆ ਲੋਕਾਂ ਦੇ ਕੋਲ, ਸੁਪਰ ਵੀਜ਼ਾ, ਤੇ ਸੁਪਰ ਵੀਜ਼ੇ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਹੁੰਦੀ ਹੈ ਕਿ ਤੁਹਾਡਾ ਮੈਡੀਕਲ ਕਵਰ ਨਹੀਂ ਹੁੰਦਾ। ਕੱਲ੍ਹ ਨੂੰ ਉੱਨੀ ਇੱਕੀ ਹੋ ਗਈ ਤੇ ਉਹਦਾ ਵਾਲੀ ਵਾਰਸ ਕੋਈ ਨਹੀਂ ਹੁੰਦਾ। ਇੱਥੇ ਇੰਸ਼ੋਰੈਂਸ ਇੱਕ ਅੱਧੀ ਵਾਰੀ ਕਵਰ ਕਰਦਾ ਜਾਂ ਉਹ ਪੂਰੀ ਤਰ੍ਹਾਂ ਕਵਰ ਨਹੀਂ ਕਰਦਾ। ਬਹੁਤ ਲੋਕ ਜਿਹੜੇ ਸੰਕਟ ਦੇ ਵਿੱਚ ਆ ਜਾਂਦੇ ਆ। ਸੋ ਇਹ ਇੱਕ ਪੇਰੈਂਟ ਗ੍ਰੈਂਡ ਪੇਰੈਂਟ ਪ੍ਰੋਗਰਾਮ ਦੇ ਵਿੱਚ ਅੱਗੇ ਤੋਂ ਪੌਜ਼ ਕਰਨਾ ਠੀਕ ਸੀ, ਪਰ ਪਹਿਲੇ ਨੂੰ ਵੀ ਕੱਟ ਕਰਨਾ ਇੱਕ ਨਵਾਂ ਸਟੈਪ ਆ। ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵ, ਉਹਨਾਂ ਦੀ ਇਸ ਵੇਲੇ ਚੜ੍ਹਤ ਆ ਪੂਰੀ ਔਰ ਬੜੀ ਸਟਰੋਂਗ ਲੀਡ ਉਹਨਾਂ ਨੂੰ ਮਿਲ ਰਹੀ ਆ। ਪੂਰੇ ਕੈਨੇਡਾ ਦੇ ਵਿੱਚ ਸੰਤਾਲੀ ਪਰਸੈਂਟ ਸਪੋਰਟ ਇਸ ਵੇਲੇ ਪੀਅਰ ਪੋਲੀਏਵ ਦੇ ਹੱਕ ਦੇ ਵਿੱਚ ਆ। ਹਜੇ ਇਲੈਕਸ਼ਨ ਅਨਾਉਂਸ ਨਹੀਂ ਹੋਈ, ਪਤਾ ਨਹੀਂ ਕੀ ਹੋਣਾ। ਬੀਸੀ ਦੇ ਵਿੱਚ ਬਹੁਤ ਇਸ ਵੇਲੇ ਚੜ੍ਹਤ ਆ ਉਹਨਾਂ ਦੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੰਜ਼ਰਵੇਟਿਵ ਸਪੋਰਟ ਜੇ ਪੂਰੇ ਕੈਨੇਡਾ 'ਚ ਸੰਤਾਲੀ ਪਰਸੈਂਟ ਆ ਤਾਂ ਬੀਸੀ 'ਚ ਚੁਰੰਜਾ ਪਰਸੈਂਟ ਆ, ਮਤਲਬ ਉਹ ਤੋਂ ਵੀ ਜ਼ਿਆਦਾ ਆ। ਸੋ ਜਿਹੜੀ ਲਿਬਰਲ ਜਿਹੜੇ ਨੇ ਉਹ ਪਿੱਛੇ ਚਲੇ ਗਏ ਨੇ ਬਹੁਤ। ਜਿਹੜੀ ਜਿਹਦੀ ਇਸ ਵੇਲੇ ਸਰਕਾਰ ਆ ਲਿਬਰਲ ਪਾਰਟੀ ਦੀ, ਇੱਕੀ ਪਰਸੈਂਟ ਸਪੋਰਟ ਸਿਰਫ ਰਹਿ ਗਈ ਆ ਉਹਨਾਂ ਦੀ, ਤੇ ਜਿਹੜੀਆਂ ਪਿਛਲੀਆਂ ਪੋਲਸ ਹੋਈਆਂ ਉਹਦੇ ਤੋਂ ਵੀ ਥੱਲੇ ਆ, ਮਤਲਬ ਥੱਲੇ ਤੋਂ ਥੱਲੇ ਹੀ ਜਾ ਰਹੀ ਆ। ਐਨਡੀਪੀ ਨੂੰ ਪੰਦਰਾਂ ਪਰਸੈਂਟ ਸਪੋਰਟ ਆ, ਬਲਾਕ ਕੁਇਬੈਕਵਾ ਜਿਹੜੀ ਦਸ ਪਰਸੈਂਟ ਆ, ਗ੍ਰੀਨ ਪਾਰਟੀ ਨੂੰ ਤਿੰਨ ਪਰਸੈਂਟ ਆ, ਪੀਪਲਜ਼ ਪਾਰਟੀ ਦੋ ਪਰਸੈਂਟ ਦੇ ਉੱਤੇ ਆ। ਮਤਲਬ ਮੋਟੀ ਮੋਟੀ ਗੱਲ ਇਹ ਆ ਵੀ ਜੇ ਵੋਟਾਂ ਪੈਂਦੀਆਂ ਆ ਤੇ ਕੰਜ਼ਰਵੇਟਿਵ ਸਿੱਧੀ ਜਿੱਤਦੀ ਆ, ਕੋਈ ਸ਼ੱਕ ਹੀ ਨਹੀਂ ਇਸ ਵੇਲੇ। ਮਤਲਬ ਉੱਨੀ ਇੱਕੀ ਵਾਲਾ ਫਰਕ ਵੀ ਨਹੀਂ, ਸੌ ਸੀਟਾਂ ਜ਼ਿਆਦਾ ਲੈ ਜਾਂਦੀ ਆ ਉਹ। ਜਿਹੜੇ ਹੁਣ ਇਸ਼ੂਜ਼ ਕਿਹੜੇ ਨੇ ਜਿਹਦੇ ਉੱਤੇ ਲਿਬਰਲ ਸਰਕਾਰ ਨੂੰ ਲੋਕ, ਇੱਕ ਤਾਂ ਟ੍ਰੈਂਡ ਹੁੰਦਾ, ਜਦੋਂ ਤਿੰਨ ਵਾਰੀ ਹੁਣ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਰਹਿ ਚੁੱਕੇ ਆ, ਦਸ ਬਾਰਾਂ ਸਾਲ ਬਾਅਦ ਕੈਨੇਡਾ ਦੇ ਵਿੱਚ ਤੁਸੀਂ ਇਤਿਹਾਸ ਦੇਖ ਲਓ, ਸਰਕਾਰ ਬਦਲੀ ਜਾਂਦੀ ਆ ਲਗਭਗ, ਉਹੀ ਕੁਝ ਸ਼ਾਇਦ ਐਸ ਕੀ ਹੋ ਰਿਹਾ। ਪਰ ਇਸ਼ੂਜ਼ ਨੇ ਬਹੁਤ ਸਾਰੇ, ਜਿਨ੍ਹਾਂ ਦੇ ਵਿੱਚ ਹਾਊਸਿੰਗ ਇੱਕ ਇਸ਼ੂ ਆ। ਘਰ ਜਿੰਨੇ ਮਹਿੰਗੇ ਹੋਏ, ਜਿੰਨੀ ਅਫੋਰਡੇਬਿਲਟੀ ਦੇ ਉੱਤੇ ਅਸਰ ਪਿਆ ਬਹੁਤ ਵੱਡੀ, ਹੋਮਲੈਸਨੈਸ, ਸੜਕਾਂ ਤੇ ਲੋਕ ਸੌਂਦੇ ਆ, ਗਰੀਬੀ ਸਭ ਤੋਂ ਮਹੱਤਵਪੂਰਨ ਇਸ਼ੂ ਨੇ ਇਕਨੋਮੀ ਦੇ, ਹੈਲਥ ਕੇਅਰ ਸਿਸਟਮ ਬੁਰੀ ਤਰ੍ਹਾਂ ਡਗਮਗਾਇਆ ਪਿਆ, ਇਮੀਗ੍ਰੇਸ਼ਨ, ਐਨਵਾਇਰਮੈਂਟਲ ਪਾਲਿਸੀਜ਼। ਸੋ ਇਹਨਾਂ ਸਾਰੇ ਇਸ਼ੂਜ਼ ਦੇ ਉੱਤੇ ਲੋਕਾਂ ਨੂੰ ਇਹ ਲੱਗਦਾ ਕਿ ਪੀਅਰ ਪੋਲੀਏਵ ਕੁਛ ਕਰਨਗੇ। ਸੋ ਪੀਅਰ ਪੋਲੀਏਵ ਦੀ ਫੈਡਰਲ ਲੀਡਰਸ ਦੇ ਵਿੱਚ ਹਾਈਐਸਟ ਅਪਰੂਵਲ ਲੀਡਰ ਆ, ਬਾਵਨ percent as a leader Pierre Poilievre ਦੀ ਜਿਹੜੀ ਅਪਰੂਵਲ ਰੇਟਿੰਗ ਦੱਸੀ ਜਾ ਰਹੀ ਆ। ਜਗਮੀਤ ਸਿੰਘ ਦੀ ਉਨੱਤੀ ਪਰਸੈਂਟ ਆ, ਜਸਟਿਨ ਟਰੂਡੋ ਜਗਮੀਤ ਸਿੰਘ ਤੋਂ ਵੀ ਪਿੱਛੇ ਆ, ਚੌਂਤੀ ਪਰਸੈਂਟ ਆ। ਜਿਹੜੇ ਗ੍ਰੀਨ ਲੀਡਰ ਐਲਿਜ਼ਾਬੈਥ ਮੇ ਆ, ਬੱਤੀ ਪਰਸੈਂਟ ਆ, ਤੇ ਜਿਹੜੇ ਬਲਾਕ ਕੁਇਬੈਕਵਾ ਵਾਲੇ ਲੀਡਰ ਨੇ ਉਹਨਾਂ ਦੀ ਸਤਾਈ ਪਰਸੈਂਟ ਦੱਸੀ ਜਾ ਰਹੀ ਹੈ, ਤੇ ਜਿਹੜੇ ਮੈਕਸਿਮ ਬਰਨੀਅਰ ਨੇ ਪੀਪਲਜ਼ ਪਾਰਟੀ ਦੇ ਲੀਡਰ, ਉਹਨਾਂ ਦੀ ਤੇਈ ਪਰਸੈਂਟ ਦੱਸੀ ਜਾ ਰਹੀ ਹੈ। ਸੋ ਜਦੋਂ ਬੈਸਟ ਪੀਐਮ ਦੇਖਿਆ ਜਾ ਰਿਹਾ ਤਾਂ ਉਹਦੇ ਵਿੱਚੋਂ ਪੀਅਰ ਪੋਲੀਏਵ ਦਾ ਨਾਂ ਟੌਪ ਦੇ ਉੱਤੇ ਆ ਰਿਹਾ ਆ। ਲੋਕ ਟਰਸਟ ਕਰ ਰਹੇ ਆ, ਬਹੁਤੇ ਕੈਨੇਡੀਅਨ ਇਕਨੋਮਿਕਲੀ ਟਰਸਟ ਕਰ ਰਹੇ ਆ ਵੀ ਇਹ ਠੀਕ ਕਰ ਦੇਣਗੇ ਜਾਂ ਲੈਂਡਸਕੇਪ ਹੁਣ ਬਦਲ ਦੇਣਗੇ, ਕਿਉਂਕਿ ਜਸਟਿਨ ਟਰੂਡੋ ਤੋਂ ਬਾਅਦ ਕਈ ਕੁਝ ਜਿਹੜੀਆਂ ਇਹ ਤਬਦੀਲੀਆਂ ਹੋਈਆਂ। ਸੋ ਦੇਖੋ ਇਹ ਸਰਕਾਰ ਕਰਦੀ ਆ, ਕੁਝ ਨਹੀਂ ਕਰਦੀ। ਇਸ਼ੂਜ਼ ਬਹੁਤ ਵੱਡੇ ਨੇ ਇਹ, ਇਹਨਾਂ ਬਾਰੇ ਹਜੇ ਤੱਕ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਰਹੀ ਵੀ ਕੀ ਹੋਊਗਾ। ਇਮੀਗ੍ਰੇਸ਼ਨ ਬਿਨਾਂ ਕੈਨੇਡਾ ਦਾ ਨਹੀਂ ਸਰ ਸਕਦਾ, ਇਹ ਸਾਰੇ ਰੌਲਾ ਪਾਉਂਦੇ ਸੀ, ਪਰ ਉਹ ਕਿੱਦਾਂ ਹੋ ਗਈ ਕੀ ਹੁਣ ਥੋੜ੍ਹੇ ਚਿਰ ਬਾਅਦ ਫਿਰ ਇਮੀਗ੍ਰੇਸ਼ਨ ਜਿੰਨੀ ਇਹਨਾਂ ਨੇ ਕੱਟ ਕੱਟ ਕਰ ਦਿੱਤੀ ਆ, ਇਹਦੇ ਤੋਂ ਬਾਅਦ ਜਦੋਂ ਅਗਲੀ ਸਰਕਾਰ ਆ ਜਾਂਦੀ ਉਹਦੇ ਤੋਂ ਜਲਦੀ ਉਹ ਸ਼ੁਰੂ ਕਰਨਗੇ, ਪਰ ਕਿਹੜੇ ਰੂਪ ਸ਼ੁਰੂ ਕਰਨਗੇ, ਕਿਹਨਾਂ ਨੂੰ ਪ੍ਰੈਫਰੈਂਸ ਦੇਣਗੇ, ਇਹ ਇੱਕ ਦੇਖਣ ਵਾਲੀ ਗੱਲਬਾਤ ਹੋਏਗੀ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।